ਗੱਲ ਕਰ ਲਈ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇੰਡਸਟਰੀਜ਼ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦੋ ਕਿ ਕਿਹੜਾ ਰਿਕੋਨਾਈਜ਼ ਹੈ ਤੁਹਾਡੇ ਦੁਆਰਾ ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚ ਰਿਕੋਨਾਈਜ਼ ਕੀਤਾ ਹੋਇਆ ਹੈ ਕਿਹੜਾ ਕਿਹੜਾ ਇਲੀਗਲ ਸੰਦਾ ਹੈ ਤੁਸੀਂ ਤੇ ਅਸੀਂ ਜਿਹੜੇ ਇਲੀਗਲ ਨੈਸਨ ਨੂੰ ਗੱਲ ਕਰਦੇ ਆ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਅਸੀਂ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹੜੇ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਅਬ ਇੰਟਰਨੈਸ਼ਨਲ ਸਟੂਡੈਂਟ ਲੈਣੇ ਫਿਰ ਤਾਂ ਟਰੈਵਲ ਏਜੰਟਾਂ ਦੇ ਚੱਕਰਾਂ 'ਚ ਪੈਨੇ ਆ ਉਹਨਾਂ ਨੇ ਪਤਾ ਨਹੀਂ ਕਿਹੜੀ ਕਿਹੜੀ ਠੱਗੀਆਂ ਮਾਰਨੀਆਂ ਦਾ ਕਾਲਜ ਨਹੀਂ ਰਿਕੋਨਾਈਜ਼ਡ ਹੁੰਦਾ ਉੱਥੇ ਜਾ ਕੇ ਪੰਗਾ ਪਿਆ ਜਾਂਦਾ ਹਾਂ ਤਾਂ ਟਰੈਵਲ ਏਜੰਟਾਂ ਬਾਰੇ ਮੈਂ ਜ਼ਰੂਰ ਕਹੂੰਗਾ ਥੋੜਾ ਜਿਹਾ ਚੱਲ ਰਿਹਾ ਅੱਜਕੱਲ੍ਹ ਗੱਲ ਕੁਦਿਆ ਵੀ ਜਾਂਦਾ ਸਭ ਤੋਂ ਵੱਧ ਟਰੈਵਲ ਏਜੰਟਾਂ ਦੇ ਵਿਰੁੱਧ ਜੇ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ ਚ ਮੈਂ ਬੋਲਦਾ ਸੀ ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ ਕਿਸੇ ਨੂੰ ਮਲੇਸ਼ੀਆ ਚੋਂ ਕਿਸੇ ਸਿੰਗਾਪੁਰ ਚੋਂ ਅਰਮੀਨੀਆ ਚੋਂ ਲੀਬੀਆ ਚੋਂ ਮੈਂ ਕੱਢ ਕੇ ਲਿਆ ਹਾਂ। ਔਰ ਸੁਸ਼ਮਾ ਸਵਰਾਜ ਜੀ ਨੂੰ ਕਹਿ ਰਹੇ ਹੁੰਦਾ ਸੀ ਇਹ ਟਰੈਵਲ ਏਜੰਟ ਚੜਨੇ ਦੀ। ਇੱਥੋਂ ਹੀ ਬੰਦ ਕਰੋ। ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਵਹਿ ਜਾਣ। ਪਰ ਇੱਕ ਕਾਨੂੰਨੀ ਕੰਮ ਹੈ ਨਾ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ। ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕੋਰੋਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੇ ਵੀ ਚੌਂਕ 'ਚ ਖੜਾ ਕੇ ਗੋਲੀ ਮਾਰ ਦੋ। ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੜ ਦ ਜੇ ਕੋਈ ਕ੍ਰਾਈਮ ਕਰਕੇ ਭੱਜ ਕੇ ਲੱਤਾਂ ਮੜ ਦੇ ਤਾਂ ਹੈ ਨਹੀਂ ਨਾ ਆਪਣੇ ਕਾਨੂੰਨ ਮਤਾਬਕ ਨਾ ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲਿਆ ਚੁੱਕਿਆ ਪਹਿਲੀ ਸੈਂਟਰ ਨਾਲ ਅਸੀਂ ਗੱਲ ਕਰ ਲਈ ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇਨਵੈਸਟਰਜ਼ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦੋ ਕਿ ਕਿਹੜਾ ਰਿਕੋਨਾਈਜ਼ਡ ਹੈ ਤੁਹਾਡੇ ਦੁਆਰਾ ਕਿਹੜਾ ਟਰੈਵਲ ਏਜੰਟ ਤੁਸੀਂ ਪੰਜਾਬ ਚੋਂ ਰਿਕੋਨਾਈਜ਼ ਕੀਤਾ ਹੋਇਆ ਹੈ ਕਿਹੜਾ ਕਿਹੜਾ ਇਲੈਗਲ ਹੈ ਸਾਨੂੰ ਦੱਸ ਦੋ ਤੁਸੀਂ ਤੇ ਅਸੀਂ ਜਿਹੜੇ ਇਲੈਗਲ ਨੇ ਸਿਰ ਨੂੰ ਬੰਦ ਕਰਦੇ ਆਂ ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਉਹਨਾਂ ਦਾ ਬੰਦ ਕਰਾਂਗੇ ਪਲੱਸ ਜਿਹੜੋ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ ਮੈਂ ਕਿਉਂ ਚਾਹੂੰਗਾ ਸਾਡੇ ਨੌਜਵਾਨ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਨਾ ਕੋਈ ਜਾਂ ਇੱਥੇ ਜੇਲ੍ਹਾਂ ਜਾਣ ਜਾਂ ਉੱਥੇ ਜੇਲ੍ਹਾਂ ਜਾਣ ਉਦ ਲਈ ਮੁਲਕਾ ਚ ਵੀ ਜਿਹੜਾ ਫਿਰਦੇ ਨੇ ਕਿ ਤੂੰ ਫੇਕ ਡਾਕੂਮੈਂਟ ਤੇ ਆ ਗਏ ਜੀ ਫੇਰ ਪ੍ਰੈਜ਼ੈਂਟ ਕਰਦੇ ਨੇ ਕੰਮ ਇਹ ਸਭ ਤੋਂ ਪਹਿਲਾਂ ਮੈਂ ਵਾਰੀਠਈ ਸੀ ਪਾਰਲੀਮੈਂਟ ਚਾਚੀ ਬਾਕੀ ਦੇਖ ਲਿਓ YouTube ਤੇ ਸੋ ਕਦੇ ਵੀ ਮੈਂ ਨਹੀਂ ਚਾਹੂੰਗਾ ਕਿ ਮੇਰੇ ਮੇਰੇ ਵਤਨ ਦੇ ਮੇਰੇ ਦੇਸ਼ ਦੇ ਨੌਜਵਾਨ ਪੰਜਾਬ ਦੇ ਨੌਜਵਾਨ ਕਿਤੇ ਠੱਕੇ ਖਾਨ ਗਲਤ ਅਥਾ ਹੀ ਚੜ ਕੇ ਔਰ ਮੇਰਾ ਕੋਈ ਕਿਸੇ ਨਾਲ ਨਹੀਂ ਹੈਗਾ ਕਿ ਮੈਂ ਕੋਈ ਟ੍ਰੈਵਲ ਐਂਟਾਂ ਦਾ ਜਾਂ ਮੇਰਾ ਮੇਰਾ ਕੋਈ ਹਿੱਸਾ ਹੈ ਮੇਰਾ ਕੋਈ ਮੈਂ ਕੋਈ ਖੱਡ ਚ ਹਿੱਸਾ ਟਰਾਂਸਪੋਰਟ ਚ ਮੇਰਾ ਹਿੱਸਾ ਹੈ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈਗਾ ਹੋਰ ਮੇਰਾ ਕਿਸੇ चीज ਦਾ ਨਹੀਂ ਇਸ ਗਲਤੇ ਤੁਸੀਂ ਸੌ ਖਾ ਸਕਦੇ ਇਸ ਗਲਤੇ ਤੁਸੀਂ ਸੌ ਖਾ ਸਕਦੇ ਹੋ ਮੇਰੀ ਤੁਹਾਨੂੰ ਮੈਂ ਝੂਠਾ ਨਹੀਂ ਪੈਣ ਦੇਵਾਂਗਾ ਪਹਿਲੀ ਗੱਲ ਤਾਂ ਟ੍ਰੈਵਲ ਓਰੀਜੈਂਟ ਪੈਦਾ ਕਿਨੇ ਕਿਉਂ ਹੋ ਗਏ ਮੱਧ ਪ੍ਰਦੇਸ਼ ਜਾਣੇ ਆ ਸੀ ਛੱਤੀਸਗੜ੍ਹ ਜਾਣੇ ਆ ਮਹਾਰਾਸ਼ਟਰ ਜਾਣੇ ਹੈ ਹੀ ਨਹੀਂ ਕੋਈ ਟ੍ਰੈਵਲ ਓਰੀਜੈਂਟ ਦਾ ਕੋਈ ਬੋਰਡ ਨਹੀਂ ਲੱਗਾ ਹੋਇਆ ਆਪਣੇ ਇੱਥੇ ਜਲੰਧਰ ਵਾਲਾ ਬੱਸ ਸਟੈਂਡ ਹੈ ਉੱਥੇ ਜਿੱਥੇ ਬੱਸਾਂ ਪੈਕ ਲੱਗਦੀਆਂ ਨੇ ਉੱਥੇ ਲਿਖਿਆ ਸਿੰਗਾਪੁਰ ਦੂਜੇ ਤਾਂ ਲੈਣਾ ਆ ਸਟ੍ਰੇਲੀਆ ਹੈ ਲੱਗਦਾ ਇੱਥੋਂ ਜਲੰਧਰ ਤੋਂ ਸਿੱਧੀ ਜਾਂਦੀਆਂ ਨੇ ਉਧਰ ਨੂੰ ਆਸਟ੍ਰੇਲੀਆ ਜਾਣ ਲਈ ਮਿਲੋ ਸਿੰਗਾਪੁਰ ਜਾਣ ਲਈ ਮਿਲੋ ਹਾਂਜੀ ਨਿਊਜ਼ੀਲੈਂਡ ਜਾਣ ਲਈ ਮਿਲੋ ਕੈਨੇਡਾ ਜਾਣ ਲਈ ਮਿਲੋ मैं सोचा यार मैं पंजाब पाँच भी मिलो ये बोर्ड कौन लाइए वह बोर्ड मैं लाऊंगा पंजाब रहन मैन मिलो आओ जो कोई काम करना स्टार्टअप करो अस शुरू किया पंजाब स्टार्टअप शुरू कर रहे चार चार पांच मुंडे पहले बच्चन असी दे रहे पैसे किन किन दे रहे हैं जोत दो बिजनेस क्लास दो हजार रुपया एक बच्चे ਤੇ 4 5 5 ਦੇ ਦੇਖੋ ਗਰੁੱਪ ਨੇ ਨਾ 8000 ਰੁਪਏ ਤੱਕ 16000 ਰੁਪਏ ਤੱਕ ਹਾਂ ਅੱਜ 600 ਤੱਕ ਬੱਚੇ 2000 ਰੁਪਏ ਦੇ ਦਾਂਗੇ 16000 ਰੁਪਏ ਲੈ ਕੇ ਆਪਸ ਚ ਉਹ ਆਪਣੇ ਦਿਮਾਗ ਦੇ ਘੋੜੇ ਦੌੜਾਉਣ ਕੁਛ ਨਾ ਕੁਛ ਨਵੀਂ ਕੋਈ ਕਾਰਡ ਕੱਢਣ ਉਹਦੀ ਅਸੀਂ ਫਿਰ ਕੰਪਨੀ ਵਾਲਿਆਂ ਨਾਲ ਵੱਡੀਆਂ ਨਾਲ ਗੱਲ ਕਰਾ ਕੇ ਉਹਨਾਂ ਨੂੰ ਲੱਖਾਂ ਰੁਪਏ ਉੱਥੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਨੇ ਕਿ ਇਹ ਜਦੋਂ ਚੀਜ਼ ਡਿਵੈਲਪ ਹੋ ਗਈ ਤਾਂ ਸਾਡੀ ਕੰਪਨੀ ਵਾਸਤੇ ਅਸੀਂ ਇਹ ਸੌਫਟਵੇਅਰ ਖਰੀਦਾਂਗੇ ਤੁਹਾਨੂੰ ਇੰਨੇ ਪੈਸੇ ਦੇਵਾਂਗੇ ਇੱਥੋਂ ਸ਼ੁਰੂ ਕਰਦੇ ਹਾਂ ਸੀ ਮੈਂ ਚਾਹੁੰਨਾ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਨ ਜੌਬ ਸੀਕਰਸ ਨਹੀਂ ਜੌਬ ਪ੍ਰੋਵਾਈਡਰਸ ਬਣੋ ਕੰਮ ਸ਼ੁਰੂ ਕਰੋ ਬਿਜ਼ਨਸ ਸ਼ੁਰੂ ਕਰੋ ਸਰਕਾਰ ਹੈਲਪ ਕਰੋਗੀ ਬਿਨਾ ਵਿਆਜ ਤੋਂ ਲੋਨ ਦੇਵਾਂਗੇ ਜਿੱਦੇ ਕਮਾਉਣ ਲੱਗੇ ਉਹਦੇ ਮੋੜ ਦੇਓ ਇਹ ਇਦਾਂ ਕਰਨਾ ਪਊਗਾ ਇਹ ਕੋਈ ਜ਼ਖਮ ਛੋਟੇ-ਮੋਟੇ ਨਹੀਂ ਹੈਗੇ ਬਹੁਤ ਗਹਿਰੇ ਜ਼ਖਮ ਨੇ ਹੌਲੀ-ਹੌਲੀ ਭਰਨਗੇ ਜੇ ਭਰਨਗੇ ਵੀ ਤਾਂ ਕਾਹ ਵੀ ਅਜੇ ਦਾਗ ਰਹਿ ਜਾਊਗਾ ਫਿਰ ਹੋਈ ਹੋਈ ਦਾਗ ਵੀ ਜਾਊਗਾ ਫਿਰ ਮੱਲਮ ਲਾਵਾਂਗੇ ਮੱਲਮ ਇਮਾਨਦਾਰੀ ਦੀ ਲੱਗ ਸਕਦੀ ਹੈ ਹੋਰ ਕੋਈ ਮੱਲਮ ਨਹੀਂ ਹੈ ਕਿ ਇੱਥੇ ਔਰ ਮੱਲਮ ਵੀ ਹੋਈ ਲਾ ਸਕਦਾ ਜਿਹਨੂੰ ਕੋਈ ਲੈਣਾ ਦੇਣਾ ਨਾ ਹੋਵੇ ਕਿ ਮੇਰਾ ਐਸਾ ਕਿੰਨਾ ਇਸ ਇਸ ਕੰਮ ਚੱਪਾ ਪਹਿਣਾ ਨਹੀਂ ਮੈਂ ਤਾਂ ਉਹ ਕੰਮ ਛੱਡੀ ਫਿਰਦਾ ਨਹੀਂ ਮੈਂ ਤਾਂ ਪੈਸੇ ਕਮਾਉਣ ਦਾ ਕੰਮ ਤਾਂ ਮੈਂ ਛੱਡੀ ਫਿਰਦਾ ਨਹੀਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉਧਰ ਫੇਲ ਹੋ ਗਿਆ ਲੈ ਇੱਧਰ ਆ ਗਿਆ ਤੇ ਜਿਹੜੇ ਜਿਹੜੇ ਕਾਮਯਾਬ ਕਲਾਕਾਰ ਨੇ ਪੰਜਾਬ ਦੇ ਸਾਰੇ ਮੇਰੀ ਟੀਮ ਦਾ ਹੈਗੇ ਜੋਗਨ ਵਾਲੀ ਦੇਖਦੇ ਹੋਗੇ ਤੁਸੀਂ ਸਾਰੇ ਸਾਰੇ ਉਹੀ ਮੁੰਡਿਆਂ ਨੇ ਮੈਂ ਕਰੋ ਕੰਮ ਭਈ ਮੈਂ ਮੈਨੂੰ ਪਰਮਾਤਮਾ ਨੇ ਇੱਧਰ ਡਿਊਟੀ ਲਾਤੀ ਮੇਰੀ ਮੈਂ ਇੱਧਰ ਕੰਮ ਕਰੂੰਗਾ ਉਹ ਮੈਂ ਇਥੋਂ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਨੇ ਫਿਰ ਕੀ ਹੁੰਦਾ ਉਹਨਾਂ ਦੀ ਕਲਾ ਹੈ ਜਦੋਂ ਮੈਨੂੰ ਪੱਕਾ ਹੀ ਪਤਾ ਸੀ ਕਿ ਇੰਨੀ ਤਨਖਾਹ ਹੈ ਮੁੱਖ ਮੰਤਰੀ ਦੀ ਤੇ ਇੰਨਾ ਪੱਤੇ ਮਿਲਦੇ ਨੇ ਫਿਰ ਮੈਂ ਜਾਣ ਕੇ ਨਾ ਪਰ ਮੈਨੂੰ ਪਤਾ ਸੀ ਨਾ ਫਿਰ ਤਾਈਓ ਆਇਆ ਮੈਂ ਇਹਦੇ ਮਤਲਬ ਇਹ ਥੋੜੀ ਜਿਹੀ ਬਾਅਦ ਤੁਸੀਂ ਕਹੋ ਕਿ ਮੈਂ ਬਾ ਤਨਖਾਹ ਤਨਖਾਹ ਪਹਿਲਾਂ ਉਹਦਾ ਤਨਖਾਹ ਦੇਖੀ ਵੀ ਨਹੀਂ ਪੁੱਛੀ ਵੀ ਨਹੀਂ ਕਿਸੇ ਕਿਸੇ ਨੇ ਵੀ ਤਨਖਾਹ ਕਿੰਨੀ ਹੈ ਤਨਖਾਹਾਂ ਤਾਂ ਸੀਰੀਅਸ ਹੀ ਲੈਂਦੇ ਸੀ ਉੱਪਰੋਂ ਚੱਲਦਾ ਸੀ ਕੰਮ ਸੋ ਇਸ ਕਰਕੇ ਮੈਂ ਫੇਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹਨਾ ਕਿ ਛੋਟੀ ਛੋਟੀ ਗੱਲ ਤੇ ਭੜਕਿਆ ਨਾ ਕਰੋ ਤੇ ਇੱਕ ਥੋੜਾ ਜਿਹਾ ਤੰਗ ਦੇਲ ਨਾ ਹੋਈ ਆਪਾਂ ਪੰਜਾਬੀ ਤਾਂ ਸਾਰੀ ਦੁਨੀਆ ਨੂੰ ਰੋਟੀ ਖਾਣ ਵਾਲਿਆਂ ਯਾਰ ਆਪਾਂ ਸਤਿਗੁਰ ਨਾਨਕ ਸਾਹਿਬ ਦੇ 20 ਰੁਪਏ ਦੇ ਲੰਗਰ ਤੋਂ ਸ਼ੁਰੂ ਹੋਇਆ ਜਦ ਤੱਕ 20 ਰੁਪਏ 20 ਰੁਪਏ ਨਹੀਂ ਰੈਂਦੀ ਦੁਨੀਆ ਤੱਕ ਮੁੱਕ ਸਕਦੇ ਹੋ ਸਾਰੇ ਪੰਜਾਬ ਨੂੰ ਰੋਟੀ ਖਵਾਉਂਦਾ ਹੈ ਪੰਜਾਬ ਆਪਣਾ ਦੇਸ਼ ਸਾਰੇ ਦੇਸ਼ ਨੂੰ ਪੰਜਾਬ ਰੋਟੀ ਖਵਾਉਂਦਾ ਹੁਣ ਵੀ ਅੱਜ ਮੈਂ ਸਵੇਰੇ ਪਾਤਾ ਵੀ ਪਈ 518 ਨੌਕਰੀਆਂ ਮੈਂ ਕੀ ਪੜ ਲਿਆ ਹੋਣਾ ਨਾ ਫੇਸਬੁੱਕ ਤੇ ਭੇਜ ਥੱਲੇ ਕਰਾਇਆ ਪੰਜਾਬੀ ਕਿੰਨੇ ਨੇ ਚੋਂ ਬਾਹਰਲੇ ਹੋਣੇ ਸਾਰੇ 518 ਚੋਂ 512 ਪੰਜਾਬੀ ਨੇ ਆ ਜਿਹੜੇ ਤੁਸੀਂ ਔਰ ਜਿਹੜੇ 5 6 ਹੈਗੇ ਨੇ ਉਹ ਹਰਿਆਣੇ ਦੇ ਨੇ ਇੱਕ ਹਿਮਾਚਲ ਦੇ ਚੰਡੀਗੜ੍ਹ ਦੇ ਉਹ ਵੀ ਪੰਜਾਬੀ ਨੇ ਪੰਜਾਬੀ ਦਾ ਟੈਸਟ ਪਾਸ ਕਰਕੇ ਆਏ ਨੇ ਇੱਥੇ ਤਾਂ ਦੇਖੋ ਕੈਨੇਡਾ ਅਮਰੀਕਾ ਕਿਤੇ ਸਵਿਟਜ਼ਰਲੈਂਡ ਜਾਂ ਕਿਤੇ ਜਰਮਨੀ ਚ ਆਪਣਾ ਕੋਈ ਮੁੰਡਾ ਜਾਂ ਕੁੜੀ ਪੁਲਿਸ ਚ ਭਰਤੀ ਹੋ ਜੇ ਓਪਾ ਆਪਾਂ سوشل ਮੀਡੀਆ ਵਾਹ ਬਈ ਬਾ ਚੱਕ ਤੇ ਫੱਟੇ ਮਿਲ ਗਈ ਨੌਕਰੀਆਂ ਕਰਤਾ ਉੱਚਾ ਸਿਰ ਪੰਜਾਬੀਆਂ ਦਾ ਜੇ ਇੱਥੇ ਕਿਸੇ ਚੰਡੀਗੜ੍ਹ ਦੇ ਹਰਿਆਣੇ ਵਾਲੇ ਨੂੰ ਨੌਕਰੀ ਦਿੱਤੀ ਇੱਥੇ ਲਟਾਤਾ ਜੀ ਪੰਜਾਬ ਲਟਾਤਾ ਜੀ ਲਟਾ ਐ ਨਾ ਕਰੋ ਐ ਨਾ ਕਰੋ ਯਾਰ ਐ ਨਾ ਕਰੋ ਆਪਾਂ ਤਾਂ ਬੰਦੰਗਾਲੇ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਪ੍ਰੇਰਨਾ ਦਿੱਤੀ ਹੈ ਕਿ ਦੂਜਿਆਂ ਦੇ ਹੱਕਾਂ ਦੀ ਰਾਖੀ ਵੀ ਕਰੋ ਦੂਜਿਆਂ ਦੇ ਹੱਕਾਂ ਦੀ ਦੂਜਿਆਂ ਦੇ ਧਰਮਾਂ ਦੀ ਰਾਖੀ ਕਰਦੇ ਸਾਡੇ ਗੁਰੂ ਸਾਹਿਬ ਸ਼ਹੀਦ ਹੋਏ ਹੋਏ ਸੋ ਇਹ ਮੈਨੂੰ ਤਾਂ ਦੱਸਣਾ ਪੈ ਗਿਆ ਕਿ ਐਵੇਂ ਫਲਾਂਦੇ ਵਿੱਚੋਂ ਇੰਨੇ ਪਰਸੈਂਟ ਪੰਜਾਬ ਦੇ ਨੇ ਹੈਗੇ ਜੀ ਲੈ ਤਾਂ ਆ ਆਪ ਉਥੇ ਬੈਠ ਜੰਗੇ ਨੇ ਲਿਖਣਾ ਨਹੀਂ ਨੇ ਆਪ ਉਥੇ ਬੈਠੇ ਨੇ ਸੂਇਸ ਕਰਕੇ ਥੋੜਾ ਜਿਹਾ ਫਾਈਨ ਟਿਊਨਿੰਗ ਕਰਨ ਦੀ ਲੋੜ ਹੈ ਜੇ ਕਿਸੇ ਨੂੰ ਕੋਈ ਗਲਤਫਹਿਮੀ ਹੈ ਸਾਡੀਆਂ ਸਾਰੀਆਂ ਵੈਬਸਾਈਟਾਂ ਨੇ ਸਾਡਾ ਇਨਵੈਸਟ ਪੰਜਾਬ ਦਾ ਪੋਰਟਲ ਹੈ ਜਿਹੜੇ ਜਿਹੜੇ ਤੇ ਆਪਣਾ ਕੁਲਦੀਪ ਕਹਿੰਦੀ ਸੀ ਕਿ ਰਿਜ਼ਲਟ ਆਇਆ ਉਸ ਵੈਬਸਾਈਟ ਤੇ ਮੈਂ ਦੇਖ ਲਿਆ ਉਥੇ ਇਹ ਵੀ ਦੇਖ ਲਿਓ ਕਿ ਕੌਣ ਕੌਣ ਸੀ ਕਿੱਥੋਂ ਕਿੱਥੋਂ ਸਾਰੇ ਡਿਟੇਲ ਹੁੰਦੇ ਸਾਰੇ ਕੁਝ ਪਾਰਦਰਸ਼ੀ ਹੈ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਨਾ ਕਿ ਉਹਨੂੰ ਵੀ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਜਿੱਥੇ ਬੋਲੂਗਾ ਸੱਚੀ ਬੋਲੂਗਾ ਉਹਨਾਂ ਨੂੰ ਦੁਬਾਰਾ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਇੱਥੇ ਬੜਾ ਕੁਝ ਹੋਈ ਜਾਂਦਾ ਕੋਈ ਗੱਲ ਨਹੀਂ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਹੋਊਗਾ ਦੇਖੋ ਰੋੜੇ ਉਸੇ ਪੈਰੀ ਨੂੰ ਪੈਂਦੇ ਨੇ ਜਿਹਦੇ ਪੈਰ ਮਿੱਠੇ ਹੋਣ ਕਦੇ ਅੱਕ ਦੇ ਰੋੜਾ ਮੈਂ ਜੀ ਦੇਖਿਆ ਤੁਸੀਂ ਕੌੜਾ ਹੋ ਤਾਂ ਤੇ ਸਾਨੂੰ ਸਾਡੇ ਗੁਰੂਆਂ ਨੇ ਕਿਹਾ ਮਿੱਠਤ ਨਹੀਂ ਬਿਨ ਨਾਨਕਾ ਗੁਣ ਚਗਿਆ ਤਤ ਤੇ ਸਾ ਅਸੀਂ ਆਧਾਰ ਨਾਲ ਸੁਣ ਕੇ ਵੱਡੇ ਹੋਏ ਆਂ ਫਲ ਨੀਵੇਂਆਂ ਰੁੱਖਾਂ ਨੂੰ ਲੱਗਦੇ ਸਿੰਬੜਾ ਤੂੰ ਮਾਰ ਨਾ ਕਰੀ ਸੋਹ ਕਾਰ ਨਹੀਂ ਕਰਨਾ ਚਾਹੀਦਾ ਮੈਂ ਤੁਹਾਨੂੰ ਵੀ ਕਹਿਣਾ ਨੌਕਰੀ ਮਿਲ ਗਈ ਠੀਕ ਹੈ ਅੱਜ ਘਰੇ ਜਲੇਬੀਆਂ ਬਣਨਗੀਆਂ ਖੁਸ਼ੀ ਹੋਊਗੀ ਬਹੁਤ ਵਧੀਆ ਗੱਲ ਹੈ ਰਿਸ਼ਤੇਦਾਰ ਆਉਣਗੇ ਦੋਸਤ ਮਿੱਤਰ ਆਉਣਗੇ ਪਰ ਜੇ ਕੋਈ ਇਹੋ ਜਿਹਾ ਵੀ ਆ ਗਿਆ ਨਾ ਤੁਹਾਡੇ ਗਵਾਂਢ ਚੋਂ ਜਾਂ ਗਵਾਂਢੀ ਪਿੰਡ ਤੋਂ ਕਿ ਯਾਰ ਬਾਈ ਕਿਹੜਾ ਫਾਰਮ ਪੜਿਆ ਸੀ ਤੇ ਇਹ ਕਿਤਾਬ ਕਿੱਥੋਂ ਮਿਲਦੀ ਹੁੰਦੀ ਹੈ ਜਿਹੜੀ ਸਿਲੇਬਸ ਵਾਲੀ ਹੈ ਜਰੂਰ ਦੱਸਿਓ ਉਹਨੂੰ ਕਿ ਆਹਾ ਕਰਤਾ ਮਿਲਦੀ ਹੁੰਦੀ ਹੈ ਇੱਥੋਂ ਆਹ ਪੜ ਲਾ ਇਹਨੇ ਨੰਬਰ ਆਗੇ ਤਾਂ ਮੈਰਿਟ ਹੁੰਦੀ ਹੈ ਕਿਉਂਕਿ ਇਹਦੇ ਨਾਲ ਤੁਹਾਨੂੰ ਵੀ ਲੱਗੂਗਾ ਕਿ ਮੈਂ ਵੀ ਇੱਕ ਨੌਕਰੀ ਬੰਨ੍ਹਤੀ ਯਾਰ ਮੈਂ ਤੋਨੇ ਕਰਨੀ ਹੈ ਅੱਗੇ ਇਹ ਕਈ ਵਾਰੀ ਪਾਲ ਲਪੋਣ ਲੱਗ ਜਾਣਾ ਨਾਮਾਂ ਦੱਸਣਾ ਨਹੀਂ ਹੈਗਾ ਆਪਾਂ ਨਹੀਂ ਨਹੀਂ ਤੂੰ ਦੱਸੋ ਨੌਕਰੀਆਂ ਦੀ ਸਾਡੇ ਕੋਲ ਕੋਈ ਘਾਟ ਨਹੀਂ ਸੀਮਾ ਸਾਹਿਬ ਬੈਠੇ ਪਿਛਲੇ 22 ਮਹੀਨਿਆਂ ਤੋਂ ਵਿੱਤ ਮੰਤਰੀ ਹੈ ਪਿਛਲੇ 22 ਮਹੀਨਿਆਂ ਤੋਂ ਮੈਂ ਮੁੱਖ ਮੰਤਰੀ ਹਾਂ ਕਰੇ ਸਾਡੇ ਦੋਨਾਂ ਦੇ ਮੂੰਹ ਚ ਸੁਣੇ ਵੀ ਖਜ਼ਾਨਾ ਖਾਲੀ ਹੈ ਇੱਦੋਂ ਪਹਿਲਾਂ ਵਾਲੇ ਦੇ ਮੂੰਹ ਚ ਕਰੇ ਸੁਣਿਆ ਸੀ ਵੀ ਖਜ਼ਾਨੇ ਚ ਕੁਝ ਹੈਗਾ ਉਹ ਖਾਲੀ ਖਾਲੀ ਕਰੀ ਗਏ ਯਾਰ ਨੌਕਰੀ ਨੇ ਮੇਰੇ ਖਿਆਲ ਨਾਲ ਖਾਲੀ ਹੈ ਇਹ ਕਿਵੇਂ ਹੋ ਸਕਦਾ ਨਾ ਨੌਕਰੀਆਂ ਦਿੱਤੇ ਨਾ ਕੋਈ ਸੜਕ ਬਣਾਈ ਨਾ ਕੋਈ ਹਸਪਤਾਲ ਬਣਾਇਆ ਨਾ ਕੋਈ ਯੂਨੀਵਰਸਿਟੀ ਖੋਲੀ ਨਾ ਕੋਈ ਕਿਸੇ ਨੂੰ ਕੋਈ ਨਵੇਂ ਓਪਰਚੁਨਿਟੀ ਦਿੱਤੀ ਨਾ ਕੋਈ ਉਦਯੋਗ ਲਿਆਂਦਾ ਫੇਰ ਵੀ ਪਤਾ ਨਹੀਂ ਯਾਰ ਇਹਨਾਂ ਇਹਨਾਂ ਕਰਜ਼ਾ ਲੈ ਲਿਆ ਤੇ ਖਜ਼ਾਨਾ ਖਾਲੀ ਕਾਇਆ ਨਾ ਖਾਲੀ ਕਿੱਥੇ ਹੋ ਗਿਆ ਫਿਰ ਹੁਣ ਬਜਟ ਪੇਸ਼ ਕਰਾਂਗੇ ਸ਼ਾਨਦਾਰ ਬਜਟ ਆਊਗਾ ਲੋਕਾਂ ਵਾਸਤੇ ਪੈਸਾ ਰੱਖਾਂਗੇ ਲੋਕਾਂ ਦਾ ਪੈਸਾ ਹੈ ਲੋਕਾਂ ਦਾ ਪੈਸਾ ਹੈ ਜੇ ਸੈਂਟਰ ਤੋਂ ਵੀ ਲੈਨੇ ਉਹ ਵੀ ਲੋਕਾਂ ਦਾ ਹੈ ਲੜ ਲੜ ਕੇ ਲੈਣਾ ਪੈਂਦਾ ਸਾਨੂੰ ਉਹਨਾਂ ਨਾਲ ਕਦੇ GST ਬਾਰੇ ਕਦੇ NHM ਦਾ ਕਦੇ ਹਜੇ ਹੀ ਪੈਸਾ ਖੜਾ ਰੂਰਲ ਰੋਡ ਡਿਵੈਲਪਮੈਂਟ ਫੰਡ ਦਾ ਲੜ ਲੜ ਕੇ ਲੈਣਾ ਪੈਂਦਾ ਪਰ ਕਿਉਂਕਿ ਸਾਡਾ ਹੱਕ ਆ ਉਹ ਸਾਡਾ ਪੈਸਾ ਆ ਉਹ ਸਾਡਾ ਤੁਹਾਡਾ ਟੈਕਸ ਦਿੰਦੇ ਹੋ ਤੁਸੀਂ